ਭਾਰਤੀ ਜਨਤਾ ਪਾਰਟੀ ਦੇ ਜਲੰਧਰ ਯੂਨਿਟ ਵੱਲੋਂ ਮਾਤਾ ਰਾਣੀ ਚੌਂਕ ਉੱਪਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਕੇਜਰੀਵਾਲ ਵੱਲੋਂ CAA ਦਾ ਵਿਰੋਧ ਕੀਤਾ ਗਿਆ ਹੈ ਤੇ ਕਥਿਤ ਤੌਰ ਤੇ ਉਹਨਾਂ ਨੇ ਸ਼ਰਨਾਰਥੀਆਂ ਨੂੰ ਘੁਸਪੈਠੀਆ, ਬਲਾਤਕਾਰੀ ਤੇ ਦੰਗੇ ਫੈਲਾਉਣ ਵਾਲਾ ਦੱਸਿਆ ਸੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਸਮੇਤ ਇਸ ਕਾਨੂੰਨ ਦੇ ਲਾਗੂ ਹੋਣ ਤੇ ਭਾਰਤ ਦੀ ਨਾਗਰਿਕਤਾ ਦੇ ਆਸਵੰਦ ਲੋਕ ਵੀ ਸ਼ਾਮਲ ਹੋਏ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਸ਼ਰਮਾ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਬਿਆਨ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ, ਥੋੜ੍ਹੀ ਏ।
ਅੱਜ ਭਾਰਤੀ ਜਨਤਾ ਪਾਰਟੀ ਜਲੰਧਰ ਵੈਸਟ ਵਿਧਾਨ ਸਭਾ ਵੱਲੋਂ ਕੇਜਰੀਵਾਲ ਦਾ ਪੁਤਲਾ ਸਾੜਨ ਦਾ ਕੰਮ ਇੱਥੇ ਕੀਤਾ ਗਿਆ ਹੈ, ਕਿਉਂਕਿ ਪਿਛਲੇ ਦਿਨੀ ਜਿਹੜੀ ਕੇਜਰੀਵਾਲ ਜੀ ਨੇ ਸੀਏਏ ਦੇ ਉੱਤੇ ਆਪਣੀ ਐਸੀ ਟਿੱਪਣੀ ਦਿੱਤੀ ਹੈ ਜਿਨ੍ਹਾਂ ਨੇ ਦੇਸ਼ ਦੇ ਲੋਕਾਂ ਦਾ ਮਨ ਜਿਹੜਾ ਹੈ ਝੰਜੋੜ ਕੇ ਰੱਖ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਸ ਬਿੱਲ ਦੇ ਮਾਧਿਅਮ ਦੇ ਨਾਲ, ਇਸ ਐਕਟ ਦੇ ਮਾਧਿਅਮ ਨਾਲ ਅਫਗਾਨਿਸਤਾਨ ਤੋਂ, ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ ਐਸੇ ਲੋਕ ਇੱਥੇ ਆ ਜਾਣਗੇ ਜਿਹੜੇ ਝੁੱਗੀਆਂ 'ਚ ਰਹਿਣਗੇ, ਜਿਹੜੇ ਇੱਥੇ ਦਾ ਲਾਅ ਐਂਡ ਆਰਡਰ ਖਰਾਬ ਕਰਨਗੇ, ਜਿਹੜੇ ਇੱਥੇ ਬਲਾਤਕਾਰ ਕਰਨਗੇ, ਐਸੀਆਂ ਘਟਨਾਵਾਂ ਨੂੰ ਵਧਾਉਣਗੇ। ਮਗਰ ਉਹਨਾਂ ਨੇ ਇਹ ਯਾਦ ਉਹਨਾਂ ਨੂੰ ਨਹੀਂ ਰਿਹਾ ਕਿ ਇੱਥੇ ਜਿਹੜੇ ਐਸੇ ਲੋਕ ਕਈ ਸਾਲਾਂ ਤੋਂ ਰਹਿ ਰਹੇ ਹੈ, ਜਿਹੜੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਵੀ ਪੇਟ ਪਾਲਦੇ ਪਏ ਔਰ ਭਾਰਤ ਮਾਤਾ ਦੀ ਸੇਵਾ ਵੀ ਕਰਦੇ ਪਏ ਹੈ।